ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਰਾਮ, ਜੈ ਜੈ ਰਾਮ। ਅੱਜ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਧੰਨਾ ਭਗਤ ਬਿਰਧ ਆਸ਼ਰਮ ਅਤੇ ਐਜੂਕੇਸ਼ਨ ਚੈਰੀਟੇਬਲ ਸੁਸਾਇਟੀ ਵਿੱਚ ਬਜ਼ੁਰਗਾਂ ਦੇ ਨਾਲ ਮਨਾਇਆ ਗਿਆ ਸਾਡੇ ਦੇਸ਼ ਦੇ ਸ਼ਹੀਦਾਂ ਦਾ ਤੇ ਸੰਵਿਧਾਨ ਪਰਵ ਦਾ ਉਤਸਵ। ਜੋ ਸਾਡੇ ਦੇਸ਼ ਦਾ ਸੰਵਿਧਾਨ ਹੈ, ਉਹ ਪੂਰੇ ਦੇਸ਼ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਆਦਰਨੀਯ ਨਰਿੰਦਰ ਮੋਦੀ ਜੀ ਦੀ ਤੇ ਸੰਵਿਧਾਨਿਕ ਸੰਸਥਾਵਾਂ, ਸਾਡੇ ਸੁਪਰੀਮ ਕੋਰਟ ਦੇ ਨਿਯਮਾਂ ਅਨੁਸਾਰ ਜੋ ਸੰਵਿਧਾਨ ਦੀ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ ਹੈ, ਉਸ ਦੇ ਉਪਰੰਤ ਹਰ ਇੱਕ ਨੂੰ, ਨਾਗਰਿਕ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਸੰਵਿਧਾਨ ਦੀ ਆਗਿਆ ਮੰਨੋ, ਸੰਵਿਧਾਨ ਦੇ ਤਹਿਤ ਚੱਲੋ, ਦੇਸ਼ ਦੇ ਅੱਛੇ ਨਾਗਰਿਕ ਬਣੋ, ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਦੇਸ਼ ਦੀ ਗੱਲ ਕਰੋ, ਤਿਰੰਗੇ ਦੀ ਗੱਲ ਕਰੋ, ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਵੋ, ਬੱਚਿਆਂ ਦਾ ਭਵਿੱਖ ਆ, ਬੱਚਿਆਂ ਦੇ ਅੱਗੇ ਵਧਾਓ, ਜੋ ਕਿ ਸਾਡੇ ਦੇਸ਼ ਦੇ ਸ਼ਹੀਦ ਜਵਾਨਾਂ ਦਾ ਵੀ ਸਤਿਕਾਰ ਕਰੋ। ਇਸ ਕਰਕੇ ਸਾਡੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਦੇਸ਼ ਦੇ ਅੱਛੇ ਨਾਗਰਿਕ ਬਣਨਾ, ਦੇਸ਼ ਦੀਆਂ ਸੰਵਿਧਾਨਿਕ ਗਤੀਵਿਧੀਆਂ ਨੂੰ ਮੰਨਣਾ ਤੇ ਦੇਸ਼ ਭਗਤੀ ਦੇ ਕਾਰਜ ਕਰਨੇ। ਇਹੀ ਮੇਰਾ ਕਹਿਣਾ ਹੈ ਕਿ ਧੰਨਾ ਭਗਤ ਬਿਰਧ ਆਸ਼ਰਮ ਦੇ ਬਜ਼ੁਰਗਾਂ ਦੇ ਨਾਲ ਆਏ ਸਾਲ ਅਸੀਂ ਹਰ ਇੱਕ ਵਾਰ 26 ਜਨਵਰੀ ਨੂੰ ਮਨਾਉਂਦੇ ਹਾਂ ਤੇ ਦੇਸ਼ ਦੇ ਨਾਂ ਤੇ ਦੇਸ਼ ਦੇ ਗੁਣ ਗਾਉਂਦੇ ਹਾਂ। ਇਸ ਮੌਕੇ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਬੱਚਿਆਂ ਵਾਂਗ ਪਿਆਰ ਕਰੋ, ਕਿ ਬਜ਼ੁਰਗਾਂ ਨੂੰ ਵੀ ਜਿੱਦਾਂ ਆਪਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਉੱਦਾਂ ਹੀ ਬਜ਼ੁਰਗਾਂ ਦਾ ਵੀ ਸਤਿਕਾਰ ਕਰੋ। ਅਗਰ ਜੇ ਕਿਸੇ ਕੋਲੋਂ ਬਜ਼ੁਰਗ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਦੁਖੀ ਦਿਖਦਾ ਹੈ ਜਾਂ ਕੋਈ ਨਹੀਂ ਸੰਭਾਲਦਾ, ਤਾਂ ਸਾਡੇ ਆਸ਼ਰਮ ਦੇ ਵਿੱਚ, ਧੰਨਾ ਭਗਤ ਬਿਰਧ ਆਸ਼ਰਮ ਦੇ ਵਿੱਚ ਬਜ਼ੁਰਗਾਂ ਨੂੰ ਭੇਜ ਸਕਦੇ ਹੋ। ਤਾਂ ਬਜ਼ੁਰਗਾਂ ਨੂੰ ਵੀ ਅਪੀਲ ਕਰਦਾ ਕਿ ਬੱਚਿਆਂ ਦੇ ਅੱਤਿਆਚਾਰ, ਘਰਾਂ ਦੇ ਵਿੱਚ ਨੂੰਹਾਂ ਦੇ ਅੱਤਿਆਚਾਰ ਨਾ ਸਹਿਣਾ। ਤੁਸੀਂ ਬੇਝਿਜਕ ਹੋ ਕੇ ਸਾਡੇ ਕੋਲ ਆਓ, ਇਹ ਤੁਹਾਡਾ ਆਪਣਾ ਘਰ ਹੈ। ਇੱਥੇ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦੁਖੀ ਹੋਣ ਦੀ ਲੋੜ ਨਹੀਂ ਕਿ ਅਸੀਂ ਘਰਾਂ ਦੇ ਵਿੱਚ ਅੱਤਿਆਚਾਰ ਸਹੀ ਜਾਂਦੇ ਹਾਂ, ਘੁੱਟ-ਘੁੱਟ ਕੇ ਜੀਂਦੇ ਹਾਂ ਦੋ ਰੋਟੀਆਂ ਦੇ ਲਈ। ਖਾਣੀਆਂ ਦੋ ਰੋਟੀਆਂ ਹੀ ਨੇ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਮੈਂ ਤਾਂ ਇਸ ਮੌਕੇ ਤੇ 26 ਜਨਵਰੀ ਦੇ ਵੇਲੇ ਤੇ ਇਹੀ ਕਹਿਣਾ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਬੱਚਿਆਂ ਵਾਂਗ ਉਹਨਾਂ ਨੂੰ ਵੀ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।